ਅੱਜ ਮਾਨਯੋਗ ਸੁਪਰੀਮ ਕੋਰਟ ਨੇ ਦੋ ਚੀਜ਼ਾਂ ਬੜੀਆਂ ਕਲੀਅਰ ਕਹਿਤੀਆਂ ਕਿ ਹਿੰਦੁਸਤਾਨ ਦੇ ਵਿੱਚ ਕਾਨੂੰਨ ਤੋਂ ਉੱਤੇ ਕੋਈ ਚੀਜ਼ ਨਹੀਂ। ਜਿਹੜੀ ਸੀਬੀਆਈ ਹੈ, ਇਹਨੂੰ ਇਦਾਂ ਬਿਹੇਵ ਨਹੀਂ ਕਰਨਾ ਚਾਹੀਦਾ ਕਿ ਇਹਨੂੰ ਤੋਤੇ ਦਾ ਪਿੰਜਰਾ ਕਹਿਣ। ਸੀਬੀਆਈ ਨੇ ਅਰਵਿੰਦ ਕੇਜਰੀਵਾਲ ਨੂੰ ਸਿਰਫ ਇਸ ਕਰਕੇ ਗ੍ਰਿਫਤਾਰ ਕੀਤਾ ਕਿ ਈਡੀ ਦੇ ਮਾਮਲੇ ਦੇ ਵਿੱਚ ਜੋ ਉਹਨਾਂ ਦੀ ਜ਼ਮਾਨਤ ਹੋ ਗਈ, ਉਹ ਬਾਹਰ ਨਾ ਆ ਸਕਣ। ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਝੂਠੇ ਕੇਸ ਬਣਾ ਕੇ ਅੰਦਰ ਡੱਕਿਆ ਗਿਆ ਰਾਜਨੀਤਿਕ ਕਾਰਨਾਂ ਕਰਕੇ। ਪਰ ਉਹ ਕਹਿੰਦੇ ਆ, ਸਚਾਈ ਨੂੰ ਪਰੇਸ਼ਾਨ ਕੀਤਾ ਜਾ ਸਕਦਾ ਹੈ, ਸਚਾਈ ਨੂੰ ਹਰਾਇਆ ਨਹੀਂ ਜਾ ਸਕਦਾ। ਅੱਜ ਇੱਕ ਵਾਰੀ ਫਿਰ ਸਿੱਧ ਹੋ।
ਵੱਡੀ ਸਟਰਗਲ ਹੈ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਵਾਸਤੇ, ਕਾਂਗਰਸ ਵਰਗੀ ਵੱਡੀ ਪਾਰਟੀ ਦਾ ਸਾਹਮਣਾ ਅਜਿਹੇ ਸੂਬੇ ਦੇ ਵਿੱਚ ਜਿੱਥੇ ਦੋ ਵਾਰ ਭਾਜਪਾ ਨੇ ਰਾਜ ਕੀਤਾ ਹੋਵੇ।
ਤੁਸੀਂ ਇਹ ਨਾ ਕਹੋ ਕਿ ਆਮ ਆਦਮੀ ਪਾਰਟੀ ਨੂੰ ਕੀ ਫਾਇਦਾ ਹੋਏਗਾ। ਆਮ ਆਦਮੀ ਹਮੇਸ਼ਾ ਪਾਰਟੀ ਉਹ ਕੰਮ ਕਰਦੀ ਜਿਹਨੂੰ ਲੋਕਾਂ ਨੂੰ ਕੀ ਫਾਇਦਾ ਹੋਏਗਾ। ਪਿਛਲੇ 20 ਸਾਲ ਤੋਂ ਅਸੀਂ ਦੇਖ ਰਹੇ ਹਾਂ, ਅੱਜ ਉੱਥੇ ਨੌਜਵਾਨ ਪਰੇਸ਼ਾਨ ਹੈ, ਉੱਥੇ ਕਿਸਾਨ ਪਰੇਸ਼ਾਨ ਹੈ, ਉੱਥੇ ਮੁਲਾਜ਼ਮ ਪਰੇਸ਼ਾਨ ਨੇ।
ਪਾਰਟੀ ਦੇ ਸਪੋਕਸਪਰਸਨ ਨੇ ਔਰ ਚੇਅਰਮੈਨ ਸਾਹਿਬ ਵੀ ਹੈ। ਗਰਗ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਦੇਖੋ, ਅੱਜ ਬੜਾ ਖੁਸ਼ੀ ਦਾ ਦਿਨ ਹੈ, ਹਰ ਉਸ ਸ਼ਖਸ ਲਈ ਖੁਸ਼ੀ ਦਾ ਦਿਨ ਹੈ ਜੋ ਸੱਚ ਦਾ ਸਾਥ ਦੇਣਾ ਚਾਹੁੰਦਾ ਆ, ਕਿਉਂਕਿ ਪਿਛਲੇ 2.5 ਸਾਲਾਂ ਤੋਂ ਜਿਸ ਤਰੀਕੇ ਨਾਲ ਬੀਜੇਪੀ ਨੇ ਝੂਠ ਤੰਤਰ ਚਲਾਇਆ ਹੋਇਆ ਸੀ, ਲੇਕਿਨ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਦੋ ਚੀਜ਼ਾਂ ਬੜੀਆਂ ਕਲੀਅਰ ਕਹਿਤੀਆਂ ਕਿ ਹਿੰਦੁਸਤਾਨ ਦੇ ਵਿੱਚ ਕਾਨੂੰਨ ਤੋਂ ਉੱਤੇ ਕੋਈ ਚੀਜ਼ ਨਹੀਂ, ਪਹਿਲੀ ਗੱਲ। ਦੂਜੀ ਗੱਲ, ਜਿਹੜੀ ਸੀਬੀਆਈ ਹੈ, ਇਹਨੂੰ ਇਦਾਂ ਬਿਹੇਵ ਨਹੀਂ ਕਰਨਾ ਚਾਹੀਦਾ ਕਿ ਇਹਨੂੰ ਤੋਤੇ ਦਾ ਪਿੰਜਰਾ ਕਹਿਣ, ਕਿਉਂਕਿ ਸੀਬੀਆਈ ਨੇ ਅਰਵਿੰਦ ਕੇਜਰੀਵਾਲ ਨੂੰ ਸਿਰਫ ਇਸ ਕਰਕੇ ਗ੍ਰਿਫਤਾਰ ਕੀਤਾ ਕਿ ਈਡੀ ਦੇ ਮਾਮਲੇ ਦੇ ਵਿੱਚ ਜੋ ਉਹਨਾਂ ਦੀ ਜ਼ਮਾਨਤ ਹੋ ਗਈ, ਉਹ ਬਾਹਰ ਨਾ ਆ ਸਕਣ। ਇਹ ਬੜੀ ਕਲੀਅਰ ਆ। ਔਰ ਦੂਸਰੀ ਵੱਡੀ ਗੱਲ ਇਹ ਹੈਗੀ ਹੈ ਕਿ ਉਹ ਰਾਜਨੀਤੀ ਜਿਸ ਦੀ ਦਸ਼ਾ ਤੇ ਦਿਸ਼ਾ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਬਦਲੀ ਹੈ, ਉਹ ਬੀਜੇਪੀ ਨੂੰ ਗਵਾਰਾ ਨਹੀਂ ਹੈਗੀ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਈ, ਉਸ ਤੋਂ ਬਾਅਦ ਜਦੋਂ ਗੁਜਰਾਤ ਦੇ ਵਿੱਚ ਚੈਲੰਜ ਕੀਤਾ ਤਾਂ ਨੈਚੁਰਲੀ ਉਸ ਨੂੰ ਬੀਜੇਪੀ ਨੂੰ ਹੱਥਾਂ ਪੈਰਾਂ ਦੀ ਪਈ। ਉਦੋਂ ਤੋਂ ਤੁਸੀਂ ਦੇਖ ਲਓ, ਹੁਣ ਤੱਕ ਸਾਡੀ ਸਾਰੀ ਵੱਡੀ ਲੀਡਰਸ਼ਿਪ, ਚਾਹੇ ਉਹ ਸਤਿੰਦਰ ਜੈਨ ਜੀ ਹੋਣ, ਮਨੀਸ਼ ਸਿਸੋਦੀਆ ਜੀ ਹੋਣ, ਸੰਜੇ ਸਿੰਘ ਜੀ ਹੋਣ, ਅਰਵਿੰਦ ਕੇਜਰੀਵਾਲ ਹੋਣ, ਇਹਨਾਂ ਨੂੰ ਸ਼ਰਾਬ ਜਿਹੜਾ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਝੂਠੇ ਕੇਸ ਬਣਾ ਕੇ ਅੰਦਰ ਡੱਕਿਆ ਗਿਆ ਰਾਜਨੀਤਿਕ ਕਾਰਨਾਂ ਕਰਕੇ। ਪਰ ਉਹ ਕਹਿੰਦੇ ਆ, ਸਚਾਈ ਨੂੰ ਪਰੇਸ਼ਾਨ ਕੀਤਾ ਜਾ ਸਕਦਾ ਹੈ, ਸਚਾਈ ਨੂੰ ਹਰਾਇਆ ਨਹੀਂ ਜਾ ਸਕਦਾ। ਅੱਜ ਇੱਕ ਵਾਰੀ ਫਿਰ ਸਿੱਧ ਹੋ ਗਈ।
ਅੱਛਾ, ਹਰਿਆਣੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਕਿੰਨਾ ਕੁ ਬੈਨੀਫਿਟ ਹੋਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਵੱਡੀ ਸਟਰਗਲ ਹੈ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਵਾਸਤੇ, ਕਾਂਗਰਸ ਵਰਗੀ ਵੱਡੀ ਪਾਰਟੀ ਦਾ ਸਾਹਮਣਾ ਅਜਿਹੇ ਸੂਬੇ ਦੇ ਵਿੱਚ ਜਿੱਥੇ ਦੋ ਵਾਰ ਭਾਜਪਾ ਨੇ ਰਾਜ ਕੀਤਾ ਹੋਵੇ, ਇਸ ਤੋਂ ਪਹਿਲਾਂ ਕਾਂਗਰਸ ਨੇ ਰਾਜ ਕੀਤਾ।
ਤੁਸੀਂ ਇਹ ਨਾ ਕਹੋ ਕਿ ਆਮ ਆਦਮੀ ਪਾਰਟੀ ਨੂੰ ਕੀ ਫਾਇਦਾ ਹੋਏਗਾ। ਆਮ ਆਦਮੀ ਹਮੇਸ਼ਾ ਪਾਰਟੀ ਉਹ ਕੰਮ ਕਰਦੀ ਜਿਹਨੂੰ ਲੋਕਾਂ ਨੂੰ ਕੀ ਫਾਇਦਾ ਹੋਏਗਾ, ਕਿਉਂਕਿ ਅੱਜ ਹਰਿਆਣੇ ਦੇ ਵਿੱਚ ਪਿਛਲੇ 20 ਸਾਲ ਤੋਂ ਅਸੀਂ ਦੇਖ ਰਹੇ ਹਾਂ, ਅੱਜ ਉੱਥੇ ਨੌਜਵਾਨ ਪਰੇਸ਼ਾਨ ਹੈ, ਉੱਥੇ ਕਿਸਾਨ ਪਰੇਸ਼ਾਨ ਹੈ, ਉੱਥੇ ਮੁਲਾਜ਼ਮ ਪਰੇਸ਼ਾਨ ਨੇ, ਉੱਥੇ ਵਿਦਿਆਰਥੀ ਪਰੇਸ਼ਾਨ ਨੇ, ਉੱਥੇ ਮਹਿਲਾਵਾਂ ਪਰੇਸ਼ਾਨ ਹੈ। ਨਾ ਉੱਥੇ ਕੋਈ ਰੁਜ਼ਗਾਰ ਹੈ, ਨਾ ਕੋਈ ਲਾਅ ਐਂਡ ਆਰਡਰ ਹੈਗਾ। ਲੋਕ ਆਮ ਆਦਮੀ ਪਾਰਟੀ ਵੱਲ ਆਸ਼ਾ ਦੀ ਨਿਗਾਹ ਨਾਲ ਦੇਖ ਰਹੇ ਆ। ਔਰ ਸ਼੍ਰੀ ਅਰਵਿੰਦ ਕੇਜਰੀਵਾਲ ਹੁਣ ਬਾਹਰ ਆ ਗਿਆ, ਉਹਨਾਂ ਦੀ ਜਨਮ ਭੂਮੀ ਵੀ ਹੈਗੀ ਆ, ਔਰ ਅਸੀਂ ਪੂਰੇ ਦਮਖਮ ਦੇ ਨਾਲ ਹਰਿਆਣੇ ਦੀਆਂ 90 ਦੀ 90 ਸੀਟਾਂ ਤੇ ਇਲੈਕਸ਼ਨ ਲੜ ਰਹੇ ਹਾਂ। 8 ਅਕਤੂਬਰ ਨੂੰ ਜਦੋਂ ਨਤੀਜਾ ਆਏਗਾ, ਇੱਕ ਵੱਡਾ ਬਦਲਾਵ ਤੇ ਵੱਡਾ ਧਮਾਕਾ ਹਰਿਆਣੇ ਦੀ ਰਾਜਨੀਤੀ 'ਚ ਹੋਏਗਾ।
ਸੁਪਰੀਮ ਕੋਰਟ ਦੀਆਂ ਟਿੱਪਣੀਆਂ ਤੇ ਗੱਲ ਕਰ ਲਈਏ ਤਾਂ ਉਹ ਕਹਿੰਦੇ ਨੇ ਕਿ ਆਪਣੇ ਸੈਕਟਰੀਏਟ ਨਹੀਂ ਜਾ ਸਕਦੇ, ਦਫ਼ਤਰ ਨਹੀਂ ਜਾ ਸਕਦੇ, ਸਰਕਾਰੀ ਫਾਈਲਾਂ ਤੇ ਸਾਈਨ ਨਹੀਂ ਕਰ ਸਕਦੇ। ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਦਿੱਕਤ ਆਊਗੀ ਆਉਣ ਵਾਲੇ ਸਮੇਂ?
ਦੇਖੋ, ਇਹ ਕਾਨੂੰਨੀ ਪ੍ਰਕਿਰਿਆ ਹੈਗੀ ਹੈ। ਜੇ ਮਾਨਯੋਗ ਸੁਪਰੀਮ ਕੋਰਟ ਨੇ ਡਾਇਰੈਕਸ਼ਨਾਂ ਦਿੱਤੀਆਂ, ਅਸੀਂ ਤਾਂ ਕਾਨੂੰਨ ਨੂੰ ਮੰਨਣ ਵਾਲੇ ਹੈਗੇ ਆ। ਸਾਨੂੰ ਤਾਂ ਜੇ ਗੱਲ ਕਰੀਏ, ਰਿਲੀਫ ਮਿਲਿਆ ਹੀ ਕਾਨੂੰਨ ਤੋਂ ਹੈਗਾ। ਜੇ ਕਾਨੂੰਨ ਨੇ ਇਹ ਕਿਹਾ ਹੈਗਾ ਤਾਂ ਅਸੀਂ ਉਹਦੀ ਇਨ ਬਿਨ ਪਾਲਣਾ ਕਰਾਂਗੇ, ਠੀਕ ਹੈ ਕਿ ਨਹੀਂ? ਉਹ ਨਹੀਂ ਜਾ ਸਕਦੇ ਤਾਂ ਨਹੀਂ ਜਾਣਗੇ, ਪਰ ਅਰਵਿੰਦ ਕੇਜਰੀਵਾਲ ਆਪਣੇ ਆਪ ਦੇ ਵਿੱਚ ਹੀ ਅੱਜ ਜਿਹੜਾ ਇਮਾਨਦਾਰ ਰਾਜਨੀਤੀ ਦਾ ਵੱਡਾ ਪ੍ਰਤੀਕ ਹਿੰਦੁਸਤਾਨ ਦੇ ਵਿੱਚ ਹੈਗੇ ਆ। ਅਰਵਿੰਦ ਕੇਜਰੀਵਾਲ ਦਾ ਨਾਮ ਜਿਹੜਾ ਇੱਕ ਵੱਡਾ ਬ੍ਰਾਂਡ ਹੈਗਾ। ਅਰਵਿੰਦ ਕੇਜਰੀਵਾਲ ਆਪਣੇ ਆਪ ਦੇ ਵਿੱਚ ਹੀ ਇੱਕ ਜਿਹੜਾ ਹੈਗਾ, ਇੱਕ ਉਹ ਸ਼ਖਸੀਅਤ ਨਹੀਂ, ਇੱਕ ਸੋਚ ਆ।
ਠੀਕ ਹੈ ਗਰਗ ਸਾਹਿਬ, ਤਾਂ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਜੋ ਵਰਕਰ ਨੇ ਔਰ ਜੋ ਉਹਨਾਂ ਦੇ ਅਹੁਦੇਦਾਰ ਨੇ, ਉਹ ਅੱਜ ਖੁਸ਼ੀ ਦੇ ਵਿੱਚ ਇਜ਼ਹਾਰ ਕਰਦੇ ਹੋਏ ਨਜ਼ਰ ਆ ਰਹੇ ਆ ਤੁਹਾਨੂੰ।